P B ਬੱਤੀ Nawanshahr ਦੇਖ ਰਹੇ ਹਰ ਇੱਕ ਵੀਰ ਭੈਣ ਭਰਾ ਦਾ ਤੁਹਾਡੇ ਆਪਣੇ ਪਰਿਵਾਰਕ ਮੈਂਬਰ ਦਿਨੇਸ਼ ਸੂਰੀ ਵੱਲੋਂ ਫਿਰ ਤੋਂ ਸਵਾਗਤ ਹੈ। ਉਹ ਕੁੜੀਆਂ ਵਿੱਚ ਬੜਾ ਜਨੂਨ ਹੈ, ਜਿਹੜਾ ਹੈ ਕੰਪੀਟੀਸ਼ਨ ਹੋ ਚੁੱਕਾ ਹੈ, ਰਿਜ਼ਲਟ ਵੀ ਆ ਚੁੱਕਾ ਹੈ, ਕਿਹੜੇ ਸੈਮੀਫਾਈਨਲਿਸਟ ਚੂਜ਼ ਕਰ ਲੈ ਚੁੱਕੇ ਨੇ ਔਰ ਸਾਡੇ ਨਾਲ ਹੁਣ ਸਾਡੇ ਭਾਬੀ ਜੀ ਵੀ ਨੇ, ਕਿਉਂਕਿ ਸ਼ਹਿਰ ਤੋਂ ਬਿਲੋਂਗ ਕਰਦੇ ਨੇ, ਭਾਈ ਸਾਹਿਬ ਨੇ, ਤਾਂ ਆਪਾਂ ਭਾਬੀ ਕਹਿ ਸਕਦੇ ਹਾਂ। ਪੀਬੀ ਬੱਤੀ Nawanshahr ਚੈਨਲ ਹੈ ਜਿਹੜਾ ਪਰਿਵਾਰਕ ਚੈਨਲ ਹੈ। ਪਹਿਲਾਂ ਭਾਜੀ ਨਾਲ ਗੱਲ ਕਰਾਂਗੇ। ਭਾਜੀ, ਪਹਿਲਾਂ ਤਾਂ ਮੈਂ ਬਿਲਕੁਲ ਇਹ ਕਹੂੰਗਾ ਸਾਨੂੰ ਤੁਹਾਡੇ ਤੇ ਮਾਣ ਹੈ ਕਿ ਤੁਸੀਂ ਉਸ ਸਮੇਂ ਵਿੱਚੋਂ ਜਦੋਂ ਇਹ ਕਿਹਾ ਜਾਂਦਾ ਕਿ ਧੀਆਂ ਇਕੁਅਲ ਨਹੀਂ ਆ, ਤੁਸੀਂ ਭਾਬੀ ਨੂੰ ਮੌਕਾ ਦਿੱਤਾ ਇੱਥੇ ਆ ਕੇ ਆਪਣੇ ਟੈਲੈਂਟ ਨੂੰ ਸ਼ੋਕੇਸ ਕਰ ਸਕਣ। ਕੀ ਕਹਿਣਾ ਚਾਹੋਗੇ?
ਨਹੀਂ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕੋਈ ਮੁੰਡੇ ਕੁੜੀਆਂ 'ਚ ਕੋਈ ਫਰਕ ਨਹੀਂ ਆ। ਇਹ ਵੀ ਗੌਰਮੈਂਟ ਟੀਚਰ ਨੇ, ਮੈਂ ਵੀ ਗੌਰਮੈਂਟ ਟੀਚਰ ਆ, ਤੇ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਕਹਿ ਦਿੰਦੇ ਆ, ਪਰ ਮੈਨੂੰ ਨਹੀਂ ਲੱਗ ਰਿਹਾ।
ਅੱਛਾ, ਤੁਸੀਂ ਦੱਸਿਆ ਨਹੀਂ ਨਾ ਗਵਰਨਮੈਂਟ ਟੀਚਰ ਹੋ, ਨਹੀਂ ਤਾਂ ਮੈਂ ਸਪੀਚ ਬਦਲ ਦੇਣੀ।
ਅੱਛਾ ਜੀ, ਨਹੀਂ ਮੈਨੂੰ ਲੱਗਿਆ ਹੀ ਨਹੀਂ ਇੱਦਾਂ ਕਦੇ ਵੀ ਵੀ ਆਪਾਂ ਗਰਲਸ ਜਾਂ ਬੋਇਜ਼ ਦੇ ਵਿੱਚ ਕੋਈ ਡਿਫਰੈਂਸ ਹੁੰਦਾ ਆ।
ਹਾਂ, ਨਹੀਂ ਨਹੀਂ, ਦੇਖੋ ਜਿਹੜੇ ਪੜ੍ਹ ਚੁੱਕੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਮੈਂਟਲੀ ਇਲਿਟਰੇਟ ਆਪਾਂ ਕਹਿ ਸਕਦੇ ਹਾਂ।
ਨਹੀਂ ਦੇਖੋ, ਸੋਚ ਬਦਲਣ ਦੀ ਤਾਂ ਲੋੜ ਜ਼ਰੂਰ ਹੈਗੀ ਆ। ਉਹਦੇ ਲਈ ਇੱਦਾਂ ਦੇ ਟੈਲੈਂਟ ਜਿਹੜੇ ਆ, ਟੈਲੈਂਟ ਸਰਚ ਪ੍ਰੋਗਰਾਮ, ਜਿੱਦਾਂ ਆਪਾਂ ਅੱਜ ਧੀ ਪੰਜਾਬਣ ਜਿਹੜਾ ਸੀਗਾ, ਵੀ ਇਹਦੇ ਵਿੱਚ ਜਿੱਦਾਂ
ਸਕੂਲ 'ਚ ਪੜ੍ਹਾਉਂਦੇ ਨੇ ਮੈਮ ਕਿ ਕਾਲਜ ਵਿੱਚ?
ਨਹੀਂ, ਸਕੂਲ 'ਚ ਪੜ੍ਹਾਉਂਦੇ ਆ ਜੀ।
ਫਿਰ ਇਹ ਤਾਂ ਬੱਚਿਆਂ ਨੂੰ ਵੈਸੇ ਹੀ ਤਿਆਰੀ ਕਰਾਉਂਦੇ ਹੋਣੇ
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਆਪ ਖੁਦ ਵੀ ਗਿੱਧੇ ਦੀ ਟੀਮ 'ਚ ਰਹਿ ਚੁੱਕੇ ਆ ਕਾਲਜ ਟਾਈਮ ਦੇ ਵਿੱਚ। ਹੁਣ ਅੱਜ ਪੰਦਰਾਂ ਸਾਲਾਂ ਬਾਅਦ ਮੌਕਾ ਮਿਲਿਆ ਸੀਗਾ ਇੱਥੇ ਪਰਫਾਰਮ ਕਰਨ ਦਾ, ਕਿਉਂਕਿ ਮੈਰਿਜ ਕਰਕੇ ਤੇ ਉਸ ਤੋਂ ਬਾਅਦ ਫਿਰ ਬੱਚਿਆਂ ਦੇ ਕਰਕੇ ਟਾਈਮ ਨਹੀਂ ਲੱਗ ਪਾਇਆ।
ਜੀ।
ਹੁਣ ਆਪਾਂ ਫ੍ਰੀ ਹਾਂ ਹੁਣ, ਤੇ ਇਸ ਕਰਕੇ ਹਾਂਜੀ, ਹੁਣ ਕੰਪੀਟੀਸ਼ਨ ਲੜਾਣੇ ਆ ਜੀ।
ਹੁਣ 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 ਭਾਬੀ ਨੂੰ ਕੰਪੀਟੀਸ਼ਨ ਹੀ ਲੜਾਉਣੇ ਆ। ਠੀਕ ਹੈ ਭਾਬੀ, ਕੀ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਡੋਲੀ ਧੀਮਾਨ ਹੈ।
ਜੀ, ਕਿਹੜੇ ਸਕੂਲ 'ਚ ਪੜ੍ਹਾਉਂਦੇ ਹੋ ਤੁਸੀਂ?
ਮੈਂ ਗੌਰਮੈਂਟ ਪ੍ਰਾਇਮਰੀ ਸਕੂਲ ਗਰਲੇ ਢਾਹਾਂ ਵਿਖੇ ਪੜ੍ਹਾਉਂਦੀ ਹਾਂ।
ਅੱਜ ਤੁਸੀਂ ਉੱਥੇ ਬੋਲੀ ਬੜੀ ਸੋਹਣੀ ਪਾਈ ਸੀ, ਮੈਂ ਕਹਿੰਦਾ ਕੋਈ ਸਾਡੀ ਆਡੀਅੰਸ ਨੂੰ ਸੁਣਾ ਦਿਓ।
ਜ਼ਰੂਰ ਜੀ।
ਕੋਈ ਨਹੀਂ ਜੀ, ਮੈਂ
ਛੜਿਆਂ ਦੇ ਛੜਿਆਂ ਦੇ ਦੋ ਦੋ ਚੱਕੀਆਂ, ਕੋਈ ਡਰਦੀ ਪੀਣ ਨਾ ਜਾਵੇ। ਛੜਿਆਂ ਦੇ ਛੜਿਆਂ ਦੇ ਦੋ ਦੋ ਚੱਕੀਆਂ, ਕੋਈ ਡਰਦੀ ਪੀਣ ਨਾ ਜਾਵੇ। ਉਸ ਛੜੇ ਦੀ ਤਾਂ ਅੱਖ ਤੇ ਪਰਿੰਡ ਲੜ ਜਾਏ, ਸਾਡੀ ਕੰਧ ਤੋਂ ਝਾਤੀਆਂ ਮਾਰੇ। ਟੁੱਟ ਪੈਣੇ ਦੀ ਤਾਂ ਅੱਖ ਤੇ ਪਰਿੰਡ ਲੜ ਜਾਏ, ਸਾਡੀ ਕੰਧ ਤੋਂ ਝਾਤੀਆਂ ਮਾਰੇ। ਛੜਿਆਂ ਦੇ ਘਰ ਅਗਨ ਕੜੇ ਵਿੱਚ ਪਾਣੀ ਨਾ, ਕੋਈ ਦਿਸਦੀ ਹੈ ਬਹੂ ਰਾਣੀ ਜਿਹੜੀ ਤਰੇ ਮਸਰਾ ਦੀ ਦਾ। ਹਾਏ ਬੂ ਛੜਿਆਂ ਦਾ ਛੜਿਆਂ ਦਾ ਮੰਦੜਾ ਹਾਲ, ਹਾਏ ਬੂ ਛੜਿਆਂ ਦਾ ਛੜਿਆਂ ਦਾ ਮੰਦੜਾ ਹਾਲ, ਹਾਏ ਬੂ ਛੜਿਆਂ ਦਾ।
ਇਹ ਵਿਆਹ ਤੋਂ ਪਹਿਲਾਂ ਭੱਜ ਲਈ ਤਾਂ ਨਹੀਂ ਬੋਲੀ ਪਾਉਂਦੇ ਸੀ? ਮੈਂ ਕਿਹਾ ਬੜੇ ਬਸ ਫਿਰ ਫਿਰ ਤੁਹਾਡੇ ਲਈ ਆ।
ਲਵ ਮੈਰਿਜ ਹੋਈ ਆ ਜੀ ਸਾਡੀ।
ਅੱਛਾ ਹਰਨੂਰ, ਮੰਮੀ ਦੀ ਪ੍ਰੈਕਟਿਸ ਕਰਾਈ ਘਰ ਵਿੱਚ ਕਦੀ?
ਹਾਂਜੀ।
ਕੀ ਕਿਹਾ ਸੀ ਮੰਮੀ ਨੂੰ ਸਟੇਜ ਤੇ ਕਿੱਦਾਂ ਪਰਫਾਰਮ ਕਰਨਾ,
ਮਮਾ ਨੇ ਕਿਹਾ ਸੀ ਪੂਰੇ ਕੌਨਫੀਡੈਂਸ ਨਾਲ ਕਰਿਓ, ਭੁੱਲਿਓ ਨਾ।
ਤੇ ਮੰਮੀ ਨੇ ਕੌਨਫੀਡੈਂਸ ਦਿਖਾਇਆ?
ਹਾਂਜੀ।
ਮੰਮੀ ਕਦੇ ਪਾਪਾ ਨੂੰ ਡਾਂਟਦੇ ਤਾਂ ਨਹੀਂ ਸੁਣਦੇ ਘਰ ਕਿ ਮੈਨੂੰ ਪ੍ਰੈਕਟਿਸ ਕਰਨ ਦਿਓ, ਤੁਸੀਂ ਮੈਨੂੰ ਡਿਸਟਰੈਕਟ ਨਾ ਕਰੋ?
ਨਹੀਂ।
ਅੱਛਾ ਅੱਛਾ, ਹੁਣ ਭਾਜੀ ਤੁਸੀਂ ਸੰਗਰੂਰ ਲੈ ਕੇ ਜਾ ਰਹੇ ਹੋ ਭਾਬੀ ਨੂੰ, ਕੀ ਤਿਆਰੀਆਂ ਕੀ ਚੱਲ ਰਹੀਆਂ ਨੇ ਹੁਣ?
ਹਾਂਜੀ ਬਿਲਕੁਲ ਜੀ ਬਿਲਕੁਲ। ਤਿਆਰੀਆਂ ਅੱਜ ਤੋਂ ਸ਼ੁਰੂ ਕਰਾਂਗੇ। ਪਹਿਲਾਂ ਪਤਾ ਨਹੀਂ ਸੀ ਵੀ ਸਿਲੈਕਟ ਹੋ ਜਾਣਾ ਆ, ਹੁਣ ਅੱਜ ਆ ਕੇ ਪ੍ਰੋਗਰਾਮ ਪੂਰੇ ਫਿਕਸ।
ਟੈਲੈਂਟ ਹੈ ਜੀ ਉਹਨਾਂ 'ਚ ਪੂਰਾ
ਹਾਂਜੀ ਬਿਲਕੁਲ ਬਿਲਕੁਲ, ਅੱਜ ਲੈ ਕੇ ਜਾਵਾਂਗੇ ਤੇ ਦੇਖਦੇ ਆ, ਸ਼ਡਿਊਲ ਬਣਾਵਾਂਗੇ ਪੂਰਾ ਆਪਣਾ ਤੇ ਜ਼ਰੂਰ ਪਹੁੰਚਾਂਗੇ ਜੀ ਉੱਥੇ।
ਜੀ। ਠੀਕ ਹੈ। ਕੋਈ ਹੋਰ ਜਿਹੜੇ ਆਪਣੇ ਘਰ ਆਪਣੀ ਵਾਈਫ ਨੂੰ ਜਾਂ ਬੱਚਿਆਂ ਨੂੰ ਜਾਂ ਭੈਣਾਂ ਨੂੰ ਮੌਕਾ ਨਹੀਂ ਦਿੰਦੇ, ਉਹਨਾਂ ਨੂੰ ਕੁਝ ਕਹਿਣਾ ਚਾਹੋ ਤੁਸੀਂ?
ਉਹਦੇ ਵਿੱਚ ਤਾਂ ਇਹੀ ਆ ਜੀ, ਤੁਹਾਡਾ ਚੈਨਲ ਹੈਗਾ ਆ ਪੀਬੀ ਬੱਤੀ, ਬਹੁਤ ਵਧੀਆ ਤੁਸੀਂ ਕਵਰੇਜ ਕਰ ਰਹੇ ਆ ਅੱਜ ਕੱਲ੍ਹ ਨਵਾਂ ਸ਼ਹਿਰ ਦੀ।
ਜੀ ਜੀ
ਤੇ ਮੇਰੇ ਹਿਸਾਬ ਨਾਲ ਜਿੱਦਾਂ ਹੁਣ ਆਪਾਂ ਇਸ ਵੇਲੇ ਇੰਟਰਵਿਊ ਲੈ ਰਹੇ ਆ ਤੁਸੀਂ, ਤਾਂ ਉਹ ਜਦੋਂ ਆਪਣੀ ਚੱਲੇਗੀ ਮੀਡੀਆ ਦੇ ਉੱਤੇ, ਤਾਂ ਉੱਥੋਂ ਨੈਚੁਰਲੀ ਜਿੰਨੇ ਵੀ ਮੇਰੇ ਯਾਰ ਦੋਸਤ ਆ, ਇਹਨਾਂ ਦੇ ਫਰੈਂਡ ਸਰਕਲ ਆ, ਟੀਚਰ ਮਹਿਕਮਾ ਆ, ਉਹ ਸਾਰੇ ਦੇਖਣਗੇ ਤੇ ਜ਼ਰੂਰ ਪ੍ਰੇਰਿਤ ਹੋਣਗੇ।
ਜੀ ਜੀ। ਅੱਛਾ ਭੈਣ ਜੀ, ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਹੁਣ ਮੇਰੇ ਅੰਦਰ ਵੀ ਉਹ ਜੱਜ ਵਾਲੀ ਫੀਲਿੰਗ ਜਿਹੀ ਆ ਰਹੀ ਆ ਪਾਰਟਿਸਪੈਂਟ ਨੂੰ ਦੇਖ ਕੇ ਨਾ। ਪੰਜਾਬ ਦੀ ਕੋਇਲ ਕਿਹਨੂੰ ਕਹਿੰਦੇ ਆ? ਜਿਹੜਾ ਗਾਇਕ, ਜਿਹੜੀ ਗਾਇਕਾ ਆ? ਹਾਂ ਨਾ, ਚੀਟਿੰਗ ਨਹੀਂ, ਦੇਖੋ ਜੀ।
I was knowing I was knowing Surinder Kaur ma'am.
ਆਹੋ, ਸੁਰਿੰਦਰ ਕੌਰ ਦੀ ਭੈਣ ਕੌਣ ਹੈ, ਦੱਸ ਦੋ ਵੀ।
ਉਹ ਨਹੀਂ ਪਤਾ ਜੀ।
ਅੰਮ੍ਰਿਤਾ ਪ੍ਰੀਤਮ?
ਨਹੀਂ।
ਨਹੀਂ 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 ਜੀ, ਨਹੀਂ ਜੀ, ਉਹ ਨਹੀਂ ਪਤਾ ਜੀ।
ਮੈਂ ਤਾਂ ਕਨਫਿਊਜ਼ ਕਰ ਰਿਹਾ ਨਾ। ਚਲੋ, ਬਹੁਤ ਸ਼ੁਕਰੀਆ ਤੁਹਾਨੂੰ। ਮੈਂ ਬੈਸਟ ਵਿਸ਼ੇਸ ਦੇਣਾ ਚਾਹੁੰਦਾ ਜੀ ਕਿ ਇੱਕ ਸੌ ਛੇ ਨੰਬਰ ਜਿੱਤ ਕੇ ਆਉਣ। ਤਾਂ ਆਪਾਂ ਹੁਣ ਉੱਧਰ ਵੀ ਹੋਰ ਸਾਡੇ ਸ਼ਹਿਰ ਦੀਆਂ ਕੁੜੀਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੱਚੇ ਧਿਆਨ ਨਾਲ, ਵੈਸੇ ਛਿੰਦੂ ਢਾਬੇ ਦੀ ਗਾਰਡਨ ਏਰੀਆ ਹੈ। ਸੋ ਸਾਡੇ ਨਾਲ ਮੈਮ ਇੱਕ ਮਿੰਟ ਦੇ ਦਿਓ ਜੀ, ਕਿਉਂਕਿ ਇਹ ਤੁਸੀਂ ਜਦੋਂ ਲਾਈਵ ਦੇਖਣਾ, ਇਹ ਉਹ ਨੇ ਉਹ ਬੇਫੋਟ, ਇਹ ਉਹੀ ਕੁੜੀਆਂ ਨੇ ਇੱਕ ਸੌ ਸਤਾਰਾਂ ਤੇ ਇੱਕ ਸੌ ਅਠਾਰਾਂ, ਬੈਸਟ ਟੈਲੈਂਟ ਹੈ। ਇੱਕ ਵਾਰੀ ਪਲੀਜ਼ ਉਹ ਫੋਟ ਵਾਲੀ ਆਈਟਮ ਪੇਸ਼ ਕਰ ਦਿਓ, ਛੋਟੀ ਜੀ, ਬਸ ਦੋ ਚਾਰ ਸੈਕਿੰਡ ਦੀ।
ਨੀ ਜੀਤਾ, ਨੀ ਕੱਲ ਰਾਤ ਤੁਹਾਡੇ ਘਰੇ ਕੀ ਪਧਰੋੜ ਜਿਹਾ ਪਈ ਜਾਂਦਾ ਤੀ?
ਨੀ ਹਾਂ। ਅੱਛਾ, ਤੂੰ ਲੋਕਾਂ ਦੇ ਕੋਲੇ ਕੱਚਦੀ ਫਿਰੀ ਜਾ ਕਰ, ਤੂੰ ਨਾ ਟਲੀ।
ਫੋਟ ਨੀ ਹੋਇਆ ਕੀ ਤੀ?
ਨੀ ਹੋਣਾ ਕੀ ਤੀ, ਆਉਂਦੇ ਨੇ ਦੋ ਮਾਰੀਆਂ ਉਹ ਭੋਲੂ ਦੇ, ਦੋ ਮਾਰੀਆਂ ਉਹ ਮੱਦੀ ਦੇ, ਤਾੜ ਤਾੜ।
ਅੱਛਾ, ਤਾਈਓ ਬੀਨ ਵਾਜੇ ਵੱਜਦੇ ਤੇ।
ਲੈ ਮੈਂ ਵੀ ਢਾਲਿਆ ਬੱਕਰੇ ਵਾਂਗੂ।
ਨਾ ਬੇਬੇ ਜੀ ਨੇ ਕੁਛ ਨਾ ਕਿਹਾ?
ਨੀ ਬੇਬੇ ਜੀ ਤਾਂ ਕਹਿੰਦੇ ਤੁਹਾਡੀ ਤੀਵੀਂ ਆਦਮੀ ਦੀ ਲੜਾਈ, ਮੈਂ ਕਾਹਨੂੰ ਕਰਾਵਾਂ ਗੁੱਤ ਪਟਾਈ।
ਚੱਲ ਛੱਡ ਪਰੇ, ਫੇਰ ਗੱਲ ਕਰਾਂਗੇ ਬਾਕੀ।
ਹਾਂ।
ਲੈ ਭਾਈ, ਤੁਹਾਡੇ ਐਕਸਪ੍ਰੈਸ਼ਨ ਬਹੁਤ ਸੋਹਣੇ ਆ, ਬੜੀਆਂ ਅੱਖਾਂ ਮਟਕਾ ਮਟਕਾ ਕੇ ਗੱਲਾਂ ਕਰਦੀਆਂ। ਲੈ ਫਟ, ਇਹਦੀ ਤਿਆਰੀ ਕਿੱਥੋਂ ਕੀਤੀ ਸੀ
ਅਸੀਂ ਦੋ ਹਜ਼ਾਰ ਤੇਰਾਂ ਤੋਂ ਇਕੱਠੇ ਹੀ ਦੋਨੋਂ ਜਾਣੇ ਪਾਰਟੀਸਪੈਂਟਸ ਗਿੱਧਾ ਕਰ ਰਹੇ ਹਾਂ।
ਜੀ?
ਗਿੱਧਾ, ਭੰਗੜਾ ਕਾਲਜ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਅਸੀਂ ਪਾਰਟੀਸਪੇਟ ਕਰਦੇ ਹਾਂ।
ਪਰ ਤੁਸੀਂ ਨਾ ਇੱਕ ਵਾਰੀ ਉੱਥੇ ਸਟੇਜ ਤੇ ਕੁਝ ਅੱਖਾਂ ਨੂੰ, ਅੱਖਾਂ ਦੇ ਐਕਸਪ੍ਰੈਸ਼ਨ ਦਿੱਤੇ ਸੀ, ਉਹ ਬੜੇ ਅੱਛੇ ਸੀ। ਇੱਕ ਵਾਰੀ ਪਲੀਜ਼ ਸਾਡੀ ਆਡੀਅੰਸ ਨੂੰ ਦਿਖਾਓ, ਕਿਉਂਕਿ ਟੈਲੈਂਟ ਹੈ, ਸਾਹਮਣੇ ਆਉਣਾ ਚਾਹੀਦਾ। ਤੁਸੀਂ ਕੁਝ ਡਾਇਲੌਗ ਬੋਲਿਆ ਸੀ ਤਾਂ ਇਹਨਾਂ ਨੇ ਆਪਣੀਆਂ ਅੱਖਾਂ ਦੇ ਐਕਸਪ੍ਰੈਸ਼ਨ ਦਿਖਾਏ ਸੀ।
ਨਹੀਂ, ਬੇਬੇ ਜੀ ਨੇ ਕੁਛ ਨਾ ਕਿਹਾ?
ਨੀ ਬੇਬੇ ਜੀ ਤਾਂ ਕਹਿੰਦੇ ਤੁਹਾਡੇ ਤੀਵੀਂ ਆਦਮੀ ਦੀ ਲੜਾਈ, ਮੈਂ ਕਾਹਨੂੰ ਕਰਾਵਾਂ ਗੁੱਤ ਪਟਾਈ।
ਆਹੋ ਭਾਈ।
ਮੇਰਾ ਵਧ ਗਿਆ ਬਲੱਡ, ਮੈਨੂੰ ਚੜ ਗਿਆ ਤੱਤ, ਬਲਦਾ ਦੇ ਪ੍ਰੇਣੀਆਂ ਦੇ ਮੇਰੇ ਹੱਥ।
ਅੱਛਾ, ਫਿਰ ਤਾਂ ਚੰਗਾ ਹੀ ਡੋਰੂ ਖੜਕਿਆ।
ਨੀ ਆਹੋ, ਜਦ ਪੰਜ ਸੱਤ ਮੋਹਰਾਂ ਚ ਵੱਜੀਆਂ ਨੀ ਉਹਦੀਆਂ ਅੱਖਾਂ ਟਿਕਾਣੇ ਲੱਗੀਆਂ, ਨੀ ਉਹਦੀਆਂ ਅੱਖਾਂ ਟਿਕਾਣੇ ਲੱਗੀਆਂ। ਚੰਗੀ ਮੱਤ ਸਵਾਰੀ ਰਾਤ ਨਸ਼ੇੜੀ ਦੀ, ਚੰਗੀ ਮੱਤ ਸਵਾਰੀ ਰਾਤ ਨਸ਼ੇੜੀ ਦੀ, ਚੰਗੀ ਮੱਤ ਸਵਾਰੀ ਰਾਤ ਨਸ਼ੇੜੀ ਦੀ।
ਅੱਛਾ, ਤੁਸੀਂ ਮੈਰਿਡ ਹੋ?
ਨਹੀਂ।
ਨਹੀਂ ਨਹੀਂ,
ਅਨਮੈਰਿਡ ਹੋ ਦੋਨੇ? ਤਾਂ ਹੁਣ ਜੇ ਇਹਨਾਂ ਨਾਲ ਕਿਸੇ ਨੇ ਵਿਆਹ ਕਰਾਉਣਾ, ਉਹ ਸੋਚ ਕੇ ਆਈਓ, ਨਸ਼ੇੜੀ ਨਾ ਹੋਵੇ, ਨਹੀਂ ਤਾਂ ਮੱਤ ਸਵਾਰ ਦੇਣਗੀਆਂ। ਅੱਛਾ, ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਟੋਟਲੀ ਮੈਂ ਕਿਸੇ ਨਾਲ ਬਾਇਸ ਨਹੀਂ ਹੋਣਾ ਚਾਹੁੰਦਾ, ਪਰ ਤੁਸੀਂ ਦੋਨੇ ਡਿਜ਼ਰਵ ਕਰਦੇ ਹੋ ਕਿ ਟੌਪ ਥ੍ਰੀ 'ਚ ਜ਼ਰੂਰ ਆਓ।
Thank you so much, thank you.
ਤੁਸੀਂ ਕੁਝ ਕਹਿਣਾ ਚਾਹੋਗੇ ਮੈਮ? ਆ ਜਾਓ। ਤੁਸੀਂ ਮੇਰੇ ਖਿਆਲ ਗਿੱਧਾ ਪਾਇਆ ਸੀ ਮਾੜੇ ਕੁਝ, ਤੁਸੀਂ ਵੀ ਸਾਡੀ ਆਡੀਅੰਸ ਨੂੰ ਕੋਈ ਚਾਨਣਾ ਪਾਓ ਜੀ।
ਮੈਂ ਕੀ ਕਵਾਂ?
ਤੁਸੀਂ ਵੀ ਕੋਈ ਫੋਟ ਬੋਲ ਦਿਓ, ਤੁਸੀਂ ਮਹਿੰਦਰਾ ਹੀ ਬੋਲ ਦਿਓ, ਫੋਟ ਨਹੀਂ ਬੋਲਣਾ, ਬੋਲੀ ਸੁਣਾ ਦਿਓ।
ਬੋਲੀ ਸੁਣਾ ਦੇ।
ਬੋਲੀ ਕੋਈ ਵੀ।
ਲੈ ਭਾਈ, ਇਹ ਤਾਂ ਸੰਗੀ ਜਾਂਦੀ ਤੀ,
ਨਹੀਂ, ਕੁਝ ਕੁ ਹੁੰਦੀਆਂ ਸੰਗ ਵੀ ਜਾਂਦੀਆਂ।
ਇਸ ਤੇ ਤਾਂ ਸੰਗਦੀ ਨਹੀਂ ਤੀ ਤੂੰ।
ਨਹੀਂ, ਐਕਚੁਅਲੀ ਮੇਰੇ ਟੀਚਰ ਨਾਲ ਖੜੇ ਆ ਨਾ ਤਾਂ।
ਅੱਛਾ, ਇਹ ਟੀਚਰ ਨੇ ਨਾਲ, इनकी त्वचा से तो इनकी उम्र का पता ही नहीं चलता।
ਹਮ ਦੋਨੋਂ ਟੀਚਰਸ हैं ਬਾਈ ਪ੍ਰੋਫੈਸ਼ਨ।
जब मेकअप। ਅੱਛਾ, ਹਿੰਦੀ ਨਹੀਂ ਬੋਲਣੀ ਜੀ।
ਅਸੀਂ ਦੋਨੇ ਪ੍ਰੋਫੈਸ਼ਨ ਤੋਂ ਟੀਚਰ ਆ, ਕੰਮ ਤੋਂ ਅਸੀਂ ਟੀਚਰ ਆ। ਸਾਡਾ ਟੀਚਰ ਅਧਿਆਪਕ ਪੁਣਾ ਸਾਡਾ ਪੇਸ਼ਾ ਆ।
ਅਧਿਆਪਕ ਪੁਣਾ।
ਹਾਂ, ਤੇ ਅਸੀਂ ਮੈਂ ਵੀ ਫਿਜ਼ਿਕਸ ਪੜ੍ਹਾਉਣੀ ਆ, ਇਹ ਵੀ ਫਿਜ਼ਿਕਸ ਦੇ ਟੀਚਰ ਆ। ਵੈਸੇ ਅਸੀਂ ਦੋਨੋਂ ਨਾਨ ਮੈਡੀਕਲ ਬੈਕਗ੍ਰਾਉਂਡ ਤੋਂ ਇਕੱਠੀਆਂ ਪੜ੍ਹੀਆਂ ਆ, ਬਟ ਅਸੀਂ ਬਾਅਦ ਚ ਮਾਸਟਰਸ ਚ ਅਲੱਗ-ਅਲੱਗ ਹੋ ਗਈਆਂ ਸੀ ਤੇ ਪਿਆਰ ਸਾਡਾ ਦੋ ਹਜ਼ਾਰ ਤੇਰਾਂ ਤੋਂ।
ਚਲੋ ਹੁਣ ਇਕੱਠੀਆਂ ਫੇਰ ਹੋ ਗਈਆਂ।
ਬਿਲਕੁਲ ਨਹੀਂ, ਦੋ ਹਜ਼ਾਰ ਤੇਰਾਂ ਤੋਂ ਇਕੱਠੀਆਂ ਹੀ ਆ।
ਬਾਕੀ ਬਾਕੀ ਜਿੱਦਣ ਜਿੱਦਣ ਸੱਸ ਬਣ ਗਈ, ਉਦਣ ਬੜੀ ਕਪੱਤੀ ਸੱਸ ਬਣਨਾ ਇਹਨਾਂ ਨੇ।
ਨਹੀਂ ਨਹੀਂ, ਅਸੀਂ ਪਿਆਰ ਨਾਲ ਹੀ ਰਹਿਣਾ, ਜਿੱਦਾਂ ਦੇ ਸਾਡੇ ਨਿਆਣੇ ਨੂੰ ਪੁੱਛ ਸਕਦੇ ਆ।
ਪੁੱਛ ਸਕਦੇ ਆ। ਲੈ ਭਾਈ ਤੀ ਪੁੱਛ ਲਿਆ ਤੀ।
ਸਰੋਂ ਦੇ ਸਾਗ ਵਿੱਚ ਮੱਖਣ ਮੈਂ ਪਾਉਂਦੀ ਹਾਂ।
ਸਰੋਂ ਦੇ ਸਾਗ ਵਿੱਚ ਮੱਖਣ ਮੈਂ ਪਾਉਂਦੀ ਆਂ, ਸਰੋਂ ਦੇ ਸਾਗ ਵਿੱਚ ਮੱਖਣ ਮੈਂ ਪਾਉਂਦੀ ਆਂ, ਮੱਕੀ ਦੀ ਰੋਟੀ ਨਾਲ ਮਾਹੀਏ ਨੂੰ ਖਵਾਉਂਦੀ ਆਂ, ਤੋਂ ਪਿਆਉਂਦੀ ਆਂ ਮੈਂ ਛੰਨਾ ਲੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ।
ਮੱਕੀ ਉੱਤੋਂ
ਮਹੀਵਾਲ ਵਾਲੀ ਸੱਸੀ ਕਿ ਸੱਸ ਨੂੰ ਪਿਆਰ ਨਾਲ ਲਾਡ?
ਸੱਸ ਨੂੰ ਪਿਆਰ ਨਾਲ, ਕਿਉਂਕਿ ਅੱਜ ਕੱਲ ਕੁੜੀਆਂ ਸੱਸ ਨੂੰ ਤਾਨੇ ਮਿਹਣੇ ਮਾਰਦੀਆਂ, ਅਸੀਂ ਪਿਆਰ ਦਿਖਾ ਦਿੱਤਾ।
ਆਹਾ, ਪਿਆਰ ਨਾਲ ਸੱਸ ਨੂੰ ਸੱਸੀ ਕਿਹਾ ਤੇ ਸਹੁਰੇ ਨੂੰ ਕੀ ਕਹੋਗੇ ਫਿਰ? ਸੋਸਾ।
ਸੋਹਰਾ ਕਹਿੰਦਾ ਨੂੰਹ ਨੂੰ ਕਾਂਟੇ ਕਰਾ ਦਿਆਂ, ਸੋਹਰਾ ਕਹਿੰਦਾ ਨੂੰਹ ਨੂੰ ਕਾਂਟੇ ਕਰਾ ਦਿਆਂ, ਸੱਸ ਕਹੇ ਡੁੱਬ ਜਾਣਿਆ ਵੇ ਇੱਥੇ ਮੇਰੀ ਆ ਆ ਡੰਡੀ ਗਿਰੀ
ਆ
ਤੂੰ
ਡੰਡੀ ਗਿਰੀ ਡੰਡੀ ਗਿਰੀ, ਡੁੱਬ ਜਾਣਿਆ ਵੇ ਇੱਥੇ ਮੇਰੀ ਡੰਡੀ ਗਿਰੀ, ਡੰਡੀ ਗਿਰੀ ਜਾ ਵਾਲਿਆਂ ਵੇ ਇੱਥੇ ਮੇਰੀ ਡੰਡੀ ਗਿਰੀ।
ਆਹ
ਬੈਸਟ ਟੈਲੈਂਟ ਹੈ ਜੀ, ਸਲੂਟ ਹੈ ਤੁਹਾਨੂੰ, ਤੁਹਾਨੂੰ ਅੱਗੇ ਆਉਣਾ ਚਾਹੀਦਾ। ਹਰ ਗੱਲ ਦਾ ਜਵਾਬ ਆ। ਗੱਲ ਸ਼ੁਰੂ ਕਰ ਲਓ, ਬੋਲੀ ਨਾਲ ਹੀ ਤਿਆਰ ਕਰ ਲੈਂਦੀ ਆ। ਇਹ ਕਿਹੜਾ ਜਨਰੇਟਰ ਲਾਇਆ ਹੋਇਆ ਤੁਸੀਂ?
ਇਹ ਬਸ ਗਿੱਧੇ ਦਾ,
ਗਿੱਧੇ ਦਾ।
ਗਿੱਧੇ ਦਾ ਜਨਰੇਟਰ।
ਜਿਹਨੂੰ ਜਿਹਨੇ ਇੱਕ ਵਾਰ ਗਿੱਧਾ ਪਾ ਲਿਆ ਉਹ ਕਦੀ ਨਹੀਂ ਸੰਗਦਾ।
ਸਾਡੀ ਸਾਡੀ ਇਹ ਕੋਸ਼ਿਸ਼ ਰਹੇਗੀ ਦੋਨਾਂ ਦੀ ਕਿ ਅਸੀਂ ਅੱਗੇ ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ ਇਸ ਗਿੱਧੇ ਨੂੰ, ਇਸ ਸੱਭਿਆਚਾਰ ਨੂੰ ਅਸੀਂ ਬਹੁਤ ਇੰਨੇ ਮੁਕਾਮ ਤੇ ਲੈ ਕੇ ਜਾਈਏ ਕਿ ਸਾਡੇ ਆਲੇ ਦੁਆਲੇ ਪਿੰਡਾਂ 'ਚ ਸ਼ੋਅ ਹੋਣ, ਸ਼ਹਿਰਾਂ 'ਚ ਸ਼ੋਅ ਹੋਣ ਕਿ ਹਾਂ, ਇਸ ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰ।
ਅਸੀਂ ਪੀਬੀ ਅਸੀਂ PB ਬੱਤੀ Nawanshahr ਦੇ ਬੈਨਰ ਹੇਠ ਵੀ ਦੋ ਤਿੰਨ ਸ਼ੋਜ਼ ਲੈ ਕੇ ਆਏ, ਤੁਹਾਨੂੰ ਜ਼ਰੂਰ ਅਪਰੋਚ ਕਰਾਂਗੇ ਤਾਂ ਕਿ ਤੁਸੀਂ ਵੀ ਜਿਹੜਾ ਨਵਾਂਸ਼ਹਿਰ ਦਾ ਟੈਲੈਂਟ ਹੈ ਉਹਨੂੰ ਨਿਖਾਰ ਸਕੋ, ਇਨਹੈਂਸ ਕਰ ਸਾਡੀ ਹੈਲਪ ਕਰ ਸਕੋ। ਅੱਛਾ, ਇੱਕ ਸਵਾਲ ਹੈ, ਪੰਜਾਬ ਦੀ ਕੋਇਲ ਕਿਹਨੂੰ ਕਹਿੰਦੇ ਆ?
ਸੁਰਿੰਦਰ ਕੌਰ, ਸ਼੍ਰੀਮਤੀ ਸੁਰਿੰਦਰ ਜੀ ਕੌਰ।
ਅੱਛਾ, ਉਹਨਾਂ ਦੀ ਸਿਸਟਰ ਦਾ ਨਾਮ ਕੀ ਹੈ?
I think
ਚਲੋ ਜੀ।
I don't know, ਕਿਉਂਕਿ
ਅੱਛਾ, ਉਹਨਾਂ ਦੇ ਸਿਸਟਰ ਦਾ ਨਾਮ I don't know Kaur maybe ਹੈ ਨਾ ਇਹ?
Jaswinder Kaur.
ਨਹੀਂ ਨਹੀਂ, ਉਹਨਾਂ ਦਾ ਸੁਰਿੰਦਰ ਕੌਰ ਜੀ ਦਾ ਹੀ ਅਸੀਂ ਜ਼ਿਆਦਾ ਸੁਣਿਆ ਹੈ। ਆਬਵੀਅਸ ਜਿਹੜੇ ਜ਼ਿਆਦਾ ਸੁਰਿੰਦਰ ਕੌਰ ਬਾਰੇ ਸੁਣੇ, ਉਹਨਾਂ ਦੇ ਗੀਤ ਸੁਣੇ ਅਸੀਂ।
ਹਾਂ, ਪ੍ਰਕਾਸ਼ ਕੌਰ ਜੀ, ਉਹਨਾਂ ਦਾ ਹੀ ਸੁਣਿਆ ਆ।
ਉਹਨਾਂ ਦੀ ਸਿਸਟਰ ਦਾ ਹੁਣ ਤੁਹਾਡੇ ਤੋਂ ਪਤਾ ਚੱਲਿਆ ਵੀ ਨਾ ਸਿਸਟਰ, ਨਹੀਂ ਤਾਂ ਮੈਨੂੰ ਨਹੀਂ ਪਤਾ ਉਹਨਾਂ ਦਾ ਨਾਮ।
ਅੱਛਾ, ਤੇ ਵਾਰਿਸ ਸ਼ਾਹ ਨੂੰ ਤਾਨਾ ਕਿਹੜੇ ਪੋਇਟ ਨੇ ਮਾਰਿਆ ਸੀ ਜਾਂ ਰਾਈਟਰ ਨੇ ਮਾਰਿਆ ਸੀ, ਜਿਹੜੀ ਫੀਮੇਲ ਸੀ?
ਅੰਮ੍ਰਿਤਾ ਪ੍ਰੀਤਮ ਨੇ ਮਾਰਿਆ ਸੀ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਰੋਈਏ ਧੀ ਪੰਜਾਬ ਦੀ
ਗੁੱਛੋ ਬੋਲ, ਦੁੱਖ ਸੁੱਖ ਫੋਲ।
ਆ ਕੁਝ ਸੀਗਾ ਹੁਣ।
ਚਲੋ ਠੀਕ ਹੈ, ਮੈਸੇਜ ਪਹੁੰਚ ਗਿਆ।
ਹਾਂ, ਦੋ ਲਾਈਨ। ਹੂੰ, ਹਾਂਜੀ।
ਅਸੀਂ ਹੋਰ ਕਿਸੇ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ, ਪਰ ਲਾਸਟਲੀ
ਇੱਕ ਮੈਸੇਜ ਮੈਂ ਜ਼ਰੂਰ ਦੇਣਾ ਚਾਹਾਂਗੀ ਕਿ ਨਾ ਕੁੜੀਆਂ ਨੂੰ ਨਾ ਜਦੋਂ ਬਾਈ ਤੇਈ ਸਾਲ ਦੀ ਉਮਰ ਹੁੰਦੀ ਹੈ ਨਾ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਇਹ ਇੱਕ ਤਵਾ ਜਿਹਾ ਹੁੰਦਾ ਹੈ ਕਿ ਵਿਆਹ ਕਰ ਦਿੱਤਾ ਜਾਵੇ, ਰਿਸ਼ਤੇਦਾਰ ਪੜ੍ਹਨਾ ਨਹੀਂ, ਇੱਦਾਂ।
ਪਲੀਜ਼ ਆਪਣੀਆਂ ਕੁੜੀਆਂ ਨੂੰ ਅੱਗੇ ਆਉਣ ਦਿਓ ਤਾਂ ਕਿ ਉਹਨਾਂ ਦਾ ਜੋ ਟੈਲੈਂਟ ਹੈ ਉਹ ਸਿਰਫ ਇੱਕ ਵਿਆਹ ਤੱਕ ਸੀਮਤ ਨਾ ਰਹੇ, ਉਹ ਵਧਣ, ਆਪਣੇ ਸੁਪਨਿਆਂ ਦੀ ਉਡਾਨ ਪੂਰੀ ਕਰ ਸਕਣ। ਇਹ ਸਾਡੇ ਵੱਲੋਂ ਇਹ ਪੂਰਾ ਪੂਰਾ ਕੋਸ਼ਿਸ਼ ਇਹੀ ਰਹੇਗੀ ਕਿ ਅਸੀਂ ਇਹੀ ਚੀਜ਼ ਨੂੰ ਅੱਗੇ ਲੈ ਕੇ ਜਾਈਏ।
ਤੁਸੀਂ ਆਪਣੇ ਵਿਆਹ ਤੋਂ ਬਾਅਦ ਕੰਟੀਨਿਊ ਕਰੋਗੇ?
ਬਿਲਕੁਲ ਕਰਾਂਗੀ, ਮਰਦੇ ਦਮ ਤੱਕ ਕਰਾਂਗੀ। ਗਿੱਧਾ ਰੂਹ ਰੂਹ ਚ ਵਸਿਆ ਆ, ਨਹੀਂ ਪਰ ਹੁੰਦਾ।
ਉਹਦੇ ਵਿਆਹ ਕਰਾਵਾਂਗੇ ਜਿਹੜੇ ਸਾਨੂੰ ਕਰਨ ਦੇ। ਤੇ ਇੱਕ ਗੱਲ ਹੋਰ ਵੀ, ਨਹੀਂ ਨਹੀਂ,
ਜੇ ਭਾਈ ਨਸੇਰੀ ਟੱਕਰ ਗਿਆ ਫੇਰ?
ਨਹੀਂ ਨਸੇੜੀ
ਟੱਕਰੂੰਗਾ ਤਾਂ ਉਹਨੂੰ ਵਧੀਆ ਕਰ ਲਾਂਗੇ। ਕੁੜੀਆਂ ਦਾ ਤਾਂ ਕੰਮ ਹੀ ਹੁੰਦਾ ਕਿਸੇ ਨੂੰ ਵੀ ਨਿਖਾਰ ਦਿੰਦੀਆਂ ਆ, ਤੇ ਅਸੀਂ ਉਹਨੂੰ ਵੀ ਨਿਖਾਰ ਦਾਂਗੇ।
ਹਾਂ।
ਇੱਕ ਦੂਜੇ ਦਾ ਮੇਕਅਪ ਆਪ ਨਹੀਂ ਖਾ ਰਿਹਾ?
ਐਕਚੁਅਲੀ ਮੇਕਅਪ ਮੈਂ ਕੀਤਾ ਹੀ ਨਹੀਂ, you can check. ਮੈਂ ਸਿਰਫ ਕੱਜਲ ਤੇ ਆਈਲਾਈਨਰ ਲਾਇਆ ਆ।
ਮੈਮ, ਤੁਸੀਂ ਆ ਕੇ ਚੈੱਕ ਕਰ ਸਕਦੇ ਆ?
ਪਲੀਜ਼, ਉਹਨਾਂ ਨੂੰ ਪਤਾ ਆ। ਸਿਰਫ ਮੈਂ ਲਿਪਸਟਿਕ ਲਗਾਈ ਹੈ।
ਮੈਂ ਸੀ
ਤੇ ਅਸੀਂ ਬਲਜੀਤ ਮੈਮ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਕਿ ਮੈਮ ਨੇ ਸਾਨੂੰ ਸਾਨ- ਸਾਨੂੰ ਇੱਕ ਮੌਕਾ ਦਿੱਤਾ ਮੈਮ ਨੇ ਕਿ ਅਸੀਂ ਇੱਥੇ ਤੱਕ ਆਪਣਾ ਟੈਲੈਂਟ ਪੇਸ਼ ਕਰ ਸਕੇ।
ਆ ਜਾਓ ਮੈਮ, ਤੁਸੀਂ ਆ ਜਾਓ। ਮੈਮ, ਤੁਸੀਂ ਵੀ ਆ ਜਾਓ।
ਬਹੁਤ ਨੇੜੇ ਸੀਗਾ ਸਾਨੂੰ ਆਣਾ, ਇੰਨਾ ਵੀ ਸੀ ਕੁ- ਹਮ।
ਹਾਂ, ਤੇ ਮੈਮ ਨੇ ਕਾਲ ਖੁਦ ਕੀਤੀ, ਕਿਉਂਕਿ ਕਈ ਵਾਰ ਨਹੀਂ ਪਤਾ ਚੱਲਦਾ ਵੀ ਓਪਰਚੁਨਿਟੀਜ਼ ਹੈਗੀਆਂ।
ਨਹੀਂ ਤਾਂ ਅਸੀਂ ਬਹੁਤ ਸਾਰੇ ਮ- ਮ- ਅਸੀਂ ਵੱਖ
ਤੁਸੀਂ ਮਾਈਕ ਫੜੇ ਲਓ ਤਾਂ ਮੈਨੂੰ ਬੋਲਣ ਨਹੀਂ ਦਿੰਦੇ।
ਨਹੀਂ, ਅਸਾਂ ਫੜ ਹੀ ਲੈਂਦੇ ਆ। ਮੈਂ ਐਂਕਰ ਵੀ ਹਾਂ, ਮੈਂ ਤੁਹਾਡਾ ਕੰਮ ਨਾ ਖੋਲਾਂ ਹੋਰ ਤੁਹਾਨੂੰ।
ਓ ਮਾਈ, ਬਸ ਠੀਕ ਹੈ ਜੀ, ਅਸੀਂ ਘਰ ਬਹਿ ਜਾਂਦੇ ਹਾਂ। ਅਸੀਂ ਚੈਨਲ ਇਸ ਲਈ ਬਣਾਇਆ ਸੀ, ਕੋਈ ਆਵੇ ਟੇਕ ਓਵਰ ਕਰਕੇ ਲੈ ਜਾਵੇ।
ਨਹੀਂ, ਤੁਸੀਂ ਪਲੀਜ਼ ਧਿਆਨ ਰੱਖਿਓ ਇਸ ਚੀਜ਼ ਦਾ,
ਨਹੀਂ ਨਹੀਂ, ਮੈਮ ਨੇ ਜੈਨੂਇਨਲੀ, ਕਿਉਂਕਿ ਸਾਨੂੰ ਇਹ ਮੌਕਾ ਨਹੀਂ ਸੀ ਪਤਾ ਨਾ, ਮੈਮ ਨੇ ਸਪੈਸ਼ਲੀ ਕਾਲ ਕੀਤੀ।
ਕਿਸ ਚੀਜ਼ ਦਾ ਧਿਆਨ ਰੱਖੀਏ?
ਐਂਕਰਿੰਗ ਦਾ।
ਨਹੀਂ ਨਹੀਂ, ਮੈਮ ਨੇ ਜੈਨੂਇਨਲੀ ਕਾਲ ਕੀਤੀ ਨਾ, ਸਿਰਫ ਸਾਨੂੰ ਹੀ ਨਹੀਂ, ਕਿੰਨਿਆਂ ਨੂੰ ਜਿਨ੍ਹਾਂ ਤੱਕ ਕੰਟੈਕਟਸ ਪਤਾ ਹੋਣ, ਤੇ ਮੈਮ ਨੇ ਸਾਨੂੰ ਕਿਹਾ ਹੋਰਾਂ ਨੂੰ ਵੀ ਦੱਸੋ।
ਜਾਣੀ ਕਿ ਅਸੀਂ ਬਹੁਤ ਸਾਰੇ ਅ, ਗਏ ਹੋਏ ਆ ਸਟੇਟਸ ਦੇ ਵਿੱਚ ਪਰਫਾਰਮ ਕੀਤਾ, ਬਟ ਹਾਂ, ਸਾਡੇ ਨਾਲ ਬਣਾਇਆ ਹੋਇਆ, ਬਣਾਉਂਦੇ ਨਹੀਂ ਆ।
ਹਾਂ, ਤੇ ਮੈਮ ਨੇ ਸਾਨੂੰ ਪਿਛਲੇ ਸਾਨੂੰ ਕਿਤੇ ਦੋ ਸਾਲ ਪਹਿਲਾਂ ਅਸੀਂ ਕਿਤੇ ਕੰਪੀਟੀਸ਼ਨ ਗਏ ਸੀ, ਉੱਥੇ ਉੱਥੋਂ ਇੱਕ ਮੈਮ ਨੇ ਕੰਟੈਕਟ ਸਾਡਾ ਬਣਾਇਆ। ਨਹੀਂ ਤਾਂ ਜੱਜਸ ਬਣਾਉਂਦੇ ਨਹੀਂ, ਉਹ ਕਹਿੰਦੇ ਬਸ ਠੀਕ ਆ as a contestant, but madam ਨੇ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਕਾਲ, ਹਾਂ, ਬਹੁਤ ਪਿਆਰ ਨਾਲ, ਤੇ ਹਾਲੇ ਤੱਕ ਸਾਡੇ ਨਾਲ ਕਨੈਕਟਡ ਆ ਤੇ ਬਹੁਤ ਚੰਗਾ ਲੱਗਦਾ ਆ।
ਜਿਵੇਂ ਇੱਕ ਮਾਵਾਂ ਵਰਗਾ ਨਾ, ਮਾਵਾਂ ਨੂੰ ਸਾਰੇ ਇੱਕੋ ਜਿਹੇ ਆ, ਬਸ ਉਹ ਵੀ ਰੱਖਿਆ ਮੈਮ ਨੇ।
ਤੁਸੀਂ ਇਹਨਾਂ ਦੇ ਮਾਵਾਂ ਵਰਗੇ ਹੋ, ਇਹ ਤੁਹਾਡੇ ਮਾਵਾਂ ਵਰਗੇ ਆ, ਚੇਨ ਬਣੀ ਹੋਈ ਆ।
ਬਿਲਕੁਲ ਬਿਲਕੁਲ ਬਿਲਕੁਲ, ਚੇਨ ਆ, ਚੇਨ।
ਹਾਂਜੀ, ਐਦਾਂ ਹੀ ਹੈ, ਐਦਾਂ ਹੀ ਚੇਂਜ।
ਤੁਹਾਡੇ ਮਾਵਾਂ ਵਰਗੇ ਕੌਣ ਹੈ ਜੀ? ਤੁਸੀਂ ਕਿਹਨਾਂ ਤੋਂ ਇਨਸਪਾਇਰ ਹੋ?
ਦੇਖੋ, ਜਿਹੜੇ ਮੇਰੇ ਵੱਡੇ ਨੇ, ਬਜ਼ੁਰਗ ਨੇ ਮੇਰੇ, ਉਹ ਸਾਰੇ ਮੇਰੇ ਲਈ ਇਨਸਪੀਰੇਸ਼ਨ ਨੇ।
ਜੀ ਜੀ।
ਹਾਂਜੀ, ਤੇ
ਤੁਸੀਂ ਕੋਈ ਬੋਲੀ ਸੁਣਾ ਦਿਓ, ਕਿਉਂਕਿ ਇਹਨਾਂ ਨੇ ਤਾਂ ਬੋਲੀਆਂ ਦਾ ਭੰਡਾਰ ਲਾਤਾ ਇੱਥੇ। ਨਹੀਂ, ਤੁਹਾਨੂੰ ਨਹੀਂ, ਮੈਂ ਇਹਨਾਂ ਨੂੰ ਕਿਹਾ ਜੀ, ਤੁਸੀਂ ਉੱਤੇ ਕਿਉਂਕਿ ਸਟੇਜ ਤੇ ਬੜਾ ਅੱਛਾ ਪ੍ਰੈਜੈਂਟੇਸ਼ਨ ਦੇ ਰਹੇ ਸੀ, ਕੋਈ ਬੋਲੀ, ਕੋਈ ਸ਼ੇਅਰ।
ਤੁਹਾਡੀ ਐਂਕਰਿੰਗ ਖੋ ਹੋ ਜਾਣੀ ਹੈ ਜੀ, ਮੈਂ ਆਪ ਵੀ ਐਂਕਰ ਹੀ ਆ।
ਤੇ ਸਾਰੇ ਹੀ ਐਂਕਰ ਇਕੱਠੇ ਕੀਤੇ ਵੀ ਆ।
ਮੈਂ ਮੈਂ ਛੱਡ ਦੇਣੀ ਜੀ। ਐਕਚੁਅਲੀ ਮੈਂ ਨਾ ਹੁਣ ਥੋੜੇ ਦਿਨਾਂ ਤੋਂ ਮੁੱਦੇ ਹੀ ਚੱਕ ਰਿਹਾ ਸ਼ਹਿਰ 'ਚ ਆ। ਬੜੀ ਦੇਰ ਬਾਅਦ ਆਪਾਂ ਜਿਹੜਾ ਕਮਰਸ਼ੀਅਲ ਟਾਈਪ ਜਿਹਾ ਕਹਿ ਸਕਦੇ ਆ, ਸੱਭਿਆਚਾਰ ਕਹਿੰਦੇ ਆ, ਕਲਚਰਲ ਕਹਿ ਸਕਦੇ ਆ।
ਸੱਭਿਆਚਾਰਕ ਜੀ, ਸੱਭਿਆਚਾਰਕ।
ਹੁਣ ਅਸੀਂ ਥੋੜੇ ਪੈਸੇ ਵੀ ਲੈਣ ਲੱਗ ਪਏ ਨੇ ਪ੍ਰਮੋਸ਼ਨਲ ਵੀਡੀਓ ਲਈ, ਤਾਂ ਕਮਰਸ਼ੀਅਲ ਵਰਡ ਆ ਗਿਆ।
ਨਹੀਂ ਜੀ, ਬਸ ਫਿਰ ਤੁਹਾਨੂੰ ਅਸੀਂ ਆਪਣੇ ਚੈਨਲ ਨਾਲ ਜੋੜ ਲੈਣਾ।
ਮਤਲਬ ਪੈਸਾ ਦੇਖਿਆ ਨਹੀਂ, ਬੰਦਾ ਲੁੱਟ ਲਓ।
ਨਹੀਂ ਨਹੀਂ ਨਹੀਂ, ਤੁਸੀਂ ਇਹ ਦੇਖੋ ਨਾ, ਤੁਹਾਨੂੰ ਹੀਰੇ ਮਿਲ ਰਹੇ ਆ, ਸੱਭਿਆਚਾਰਕ ਹੀਰੇ ਮਿਲ ਰਹੇ।
ਨਹੀਂ, ਇਹ ਹੀਰੇ ਨਹੀਂ ਜੀ, ਇਹ ਹੀਰੇ ਨਹੀਂ, ਹੀਰੇ ਨੂੰ ਤਰਾਸ਼ਣ ਵਾਲੇ ਆ ਜੀ।
ਹਾਂਜੀ, ਨਹੀਂ, ਮੈਮ ਖੁਦ ਹੈਗੇ ਤਾਂ ਹੀ ਤਰਾਸ਼ ਰਹੇ ਆ।
ਮੈਮ, ਤੁਸੀਂ ਜ਼ਰੂਰ ਕੁਛ ਨਾ ਕੋਈ ਸਾਡੇ ਦਰਸ਼ਕਾਂ ਦੇ ਰੂਬਰੂ ਜ਼ਰੂਰ ਕਰੋ।
ਅ, ਜੀ, ਮੈਂ ਬੇਟੀਆਂ ਦੇ ਲਈ ਹੀ ਕੁਝ ਤੁਹਾਨੂੰ ਸੁਣਾਵਾਂਗੀ।
ਜੀ ਜੀ ਜੀ
ਜੇ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਧੀਆਂ ਨਾ ਮਿਲਣ ਬਾਜ਼ਾਰ ਕੁੜੇ, ਸੌਦਾ ਸੱਚਾ ਸੌਦਾ ਏ, ਇਹ ਨਕਦ ਨਾ ਮਿਲੇ
ਜੀ, ਵਾਹ।
ਉਧਾਰ ਕੁੜੇ, ਜੇ ਪੁੱਤਰ ਹੱਟਾਂ ਤੇ ਨਹੀਂ ਵਿਕਦੇ। ਤੇ ਧੀਆਂ ਲਈ ਇਨਸਪੀਰੇਸ਼ਨ, ਧੀ ਕਦ ਕਮਜ਼ੋਰ ਨਿਮਾਣੀ ਨੀ, ਧੀ ਭਾਗੋ ਨੀ, ਧੀ ਪਾਣੀ ਨੀ, ਇਹ ਜਨਨੀ ਹੈ ਰਾਜਾਨਾਂ ਦੀ, ਇਹਦੀ ਲੰਮੀ ਅਮਰ ਕਹਾਣੀ ਨੀ, ਇਹ ਝਾਂਸੀ ਦੀ ਸਰਤਾਜ ਕੁੜੇ, ਇਹ ਉੱਡਣ ਹਾਰ ਪੁਲਾੜ ਕੁੜੇ, ਜੇ ਪੁੱਤਰ ਹੱਟਾਂ ਤੇ ਨਹੀਂ ਵਿਕਦੇ। ਧੀਆਂ ਨਾ ਮਿਲਣ ਬਾਜ਼ਾਰ ਕੁੜੇ, ਜੇ ਪੁੱਤਰ ਹੱਟਾਂ ਤੇ ਨਹੀਂ ਵਿਕਦੇ। ਸੋ ਧੀਆਂ ਦੇ ਉਹਨਾਂ ਦੇ ਜਿਹੜੇ ਸੁਪਨੇ ਆ, ਉਹ ਪੂਰੇ ਹੋਣ ਦਿਓ, ਉਹਨਾਂ ਨੂੰ ਉੱਡਣ ਦਾ ਇੱਕ ਮੌਕਾ ਜ਼ਰੂਰ ਦਿਓ ਤੇ ਤੁਹਾਡਾ ਜਿਹੜਾ ਮਾਨ ਸਨਮਾਨ ਹੈ, ਉਹ ਵਾਕਈ ਹੀ ਸਮਾਜ ਵਿੱਚ ਵਧਾਉਣਗੀਆਂ।
ਜੀ ਜੀ ਮੈਮ, ਮੈਂ ਵੈਸੇ ਤੁਸੀਂ ਮਾਹੌਲ ਨੂੰ ਬੜਾ ਸੁਚੱਜਾ ਜਿਹਾ ਕਰ ਦਿੱਤਾ, ਸੰਜੀਦਾ ਕਰ ਦਿੱਤਾ ਸਾਨੂੰ, ਪਰ ਮੈਡਮ ਮੈਨੂੰ ਇੱਕ ਗੱਲ ਦੱਸਿਓ, ਇਹ ਪਰਸ ਆ ਕਿ ਪੱਖੀ ਆ?
ਹਾਂਜੀ, ਪਰਸ ਆ ਜੀ ਸਰ।
ਪੱਖੀ ਵਰਗਾ ਲੱਗ ਰਿਹਾ ਜੀ।
ਹਾਂਜੀ ਹਾਂਜੀ,
ਇਹ ਸੱਭਿਆਚਾਰ ਨਾਲ
ਇਹ ਸੱਭਿਆਚਾਰ ਨਾਲ ਜੁੜਿਆ
ਇਹ ਸੱਭਿਆਚਾਰਕ ਪਰਸ ਹੈ, ਸੱਭਿਆਚਾਰਕ ਪਰਸ ਹੈ ਜੀ।
ਜੁੜਿਆ ਪੰਜਾਬਾ, ਹਾਂਜੀ, ਪੰਜਾਬੀ।
ਅੱਜ ਤੋਂ ਸੌ ਕੁ ਸਾਲ ਪਹਿਲਾਂ ਇਹੋ ਜਿਹੇ ਪਰਸ ਚੱਲਦੇ ਹੁੰਦੇ ਸੀ ਮੇਰਾ ਖਿਆਲ।
ਹਾਂਜੀ।
ਮੈਮ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਕੁਲਵਿੰਦਰ ਕੌਰ।
ਤੁਸੀਂ ਨਵਾਂ ਸ਼ਹਿਰ ਤੋਂ ਹੋ?
ਹਾਂਜੀ ਸਰ।
ਤੁਸੀਂ ਮੈਰਿਡ ਹੋ ਜੀ?
ਹਾਂਜੀ।
ਹਸਬੈਂਡ ਨਾਲ ਆਏ ਆ?
ਨਹੀਂ ਨਹੀਂ, ਘਰੇ ਹੀ ਨੇ ਉਹ।
ਜੀ ਜੀ, ਚਲੋ ਉਨ- ਉਹਨਾਂ ਦੇ ਜਜ਼ਬੇ ਨੂੰ ਵੀ ਸਲਾਮ ਹੈ ਕਿ ਤੁਹਾਨੂੰ ਇੱਥੇ ਮੌਕਾ ਦਿੱਤਾ ਉਹਨਾਂ ਲਈ ਪਹੁੰਚਣ ਲਈ। ਜੀ ਮੈਮ, ਭਾਬੀ, ਕੀ ਕਹਿਣਾ ਚਾਹੋਗੇ ਤੁਸੀਂ?
ਭਾਬੀ ਕਹਿ ਲਓ, ਭੈਣ ਕਹਿ ਲਓ, ਜੋ ਮਰਜ਼ੀ। ਸਤਿ ਸ਼੍ਰੀ ਅਕਾਲ ਭਈਆ।
ਰਿਸਪੈਕਟ ਹੋਣੀ ਚਾਹੀਦੀ ਹੈ।
ਬਿਲਕੁਲ ਭਈਆ, ਬਿਲਕੁਲ।
ਭਾਜੀ ਆ ਜਾਓ ਤੁਸੀਂ ਵੀ ਨਾਲ। ਸ਼ਰ ਸ਼ਰਮਾ ਜੀ, ਅਰੋੜਾ ਸਾਹਿਬ ਆ ਜਾਓ ਤੁਸੀਂ, ਦੂਰ ਦੂਰ ਨਾ ਖੜੋ।
ਆਸ਼ੀਸ਼ ਅਰੋੜਾ।
ਜੀ ਮੈਮ, ਸਾਡੀ ਆਡੀਅੰਸ ਨੂੰ ਜ਼ਰੂਰ ਦੱਸੋ ਕਿ ਅੱਜ ਦਾ ਪ੍ਰੋਗਰਾਮ ਕਿਹੋ ਜਿਹਾ ਰਿਹਾ।
ਹਾਂਜੀ, ਅ, ਸਮੂਹ ਨਗਰ ਨਿਵਾਸੀਆਂ ਨੂੰ ਦੱਸਦੀ ਹਾਂ ਕਿ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਵੀ, ਅ, ਆਪਣਾ ਧੀ ਪੰਜਾਬਣ ਸੰਗਰੂਰ ਮੰਚ ਵੱਲੋਂ ਕਰਵਾਇਆ ਗਿਆ ਸੀ ਆਡੀਸ਼ਨ ਨਵਾਂਸ਼ਹਿਰ ਵਿੱਚ, ਉਹ ਬਹੁਤ ਹੀ ਅੱਛਾ ਗਿਆ ਹੈ। ਇੱਥੇ ਬਹੁਤ ਚਾਰ ਪੰਜ ਜ਼ਿਲ੍ਹਿਆਂ ਤੋਂ ਬੱਚੇ ਆਏ ਨੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ। ਆਪਣੇ ਹੁਸ਼ਿਆਰਪੁਰ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਕਾਫੀ ਡਿਸਟ੍ਰਿਕਟ ਕਵਰ ਕੀਤੇ ਗਏ ਨੇ ਇੱਥੇ ਤੇ ਕਾਫੀ ਬੱਚੇ ਜਿਹੜੇ ਆਏ ਸੀ, ਉਹ ਸਾਰਿਆਂ ਨੂੰ ਅਪਰੋਕਸੀਮੇਟਲੀ ਕਹਿ ਲਓ ਕਿ ਜਿ- ਜਿੰਨੀ ਵੀ ਸਿਲੈਕਸ਼ਨ ਹੋਈ ਹੈ, ਸ- ਕਾਫੀਆਂ ਦੀ ਸਿਲੈਕਸ਼ਨ ਹੋ ਗਈ ਹੈ। ਕੁਝ ਕੁ ਬੱਚੇ ਰਹਿ ਗਏ ਹੈ ਜਿਨ੍ਹਾਂ 'ਚ ਕੁਝ ਕਿਸੇ ਪੁਆਇੰਟ ਤੋਂ ਮਾਰਕਸ ਉਹਨਾਂ ਦੇ ਕਮ ਲੱਗੇ ਹੈ। ਸੋ ਹੁਣ ਅੱਗੋਂ ਕਹਿੰਦੀ ਹਾਂ ਕਿ ਜਿਹੜਾ ਪੰਜ ਦਸੰਬਰ ਨੂੰ ਸੈਮੀਫਾਈਨਲ ਰਾਊਂਡ ਹੈਗਾ ਆ, ਸਾਰੇ ਬੱਚੇ ਉਹਦੀ ਤਿਆਰੀ ਕਰਨ, ਪੂਰੇ ਜ਼ੋਰ ਨਾਲ ਕਰਨ ਤੇ ਅੱਗੇ ਵੱਧ ਕੇ ਸੰਗਰੂਰ ਦੇ ਵਿੱਚ ਆਪਾਂ ਜਾਣਾ ਹੈ ਤੇ ਜ਼ਰੂਰ ਆਪਾਂ ਨਵਾਂ ਸ਼ਹਿਰ ਦੇ ਜਿਹੜੇ ਬੱਚੇ ਨੇ, ਮੈਂ ਚਾਹੁੰਦੀ ਹਾਂ ਕਿ ਉਹ ਫਾਈਨਲਿਸਟ ਵਿੱਚ ਜ਼ਰੂਰ ਪਹੁੰਚਣ।
ਪਹੁੰਚਣਗੇ ਜੀ। ਬੜਾ ਟੈਲੈਂਟ ਇੱਕ ਸੌ ਸਤਾਰਾਂ ਤੇ ਅਠਾਰਾਂ ਚ ਖਾਸ ਕਰਕੇ, ਬਾਕੀਆਂ 'ਚ ਵੀ ਹੈ, ਬਾਕੀਆਂ ਨੂੰ ਵੀ ਪਾਲਿਸ਼ ਕਰਨ ਦੀ ਜ਼ਰੂਰਤ ਹੈ। ਡਾਇਮੰਡ ਸਾਰਿਆਂ ਕੋਲ ਹੈ, ਪਰ ਇਹਨਾਂ ਨੇ ਪਾਲਿਸ਼ ਬੜਾ ਕੀਤਾ ਹੈ। ਤੁਸੀਂ ਕੀ ਕਹੋਗੇ ਭਾਜੀ?
ਬਸ ਤੁਹਾਡਾ ਧੰਨਵਾਦ ਕਰਾਂਗੇ ਜੀ, ਜਿਨ੍ਹਾਂ ਨੇ ਬਹੁਤ ਬਹੁਤ ਵਧੀਆ ਕਵਰੇਜ ਕੀਤਾ।
ਨਹੀਂ, ਤੁਹਾ- ਧੰਨਵਾਦ ਤੁਹਾਡਾ ਕਿ ਸਾਡੀਆਂ ਲੜਕੀਆਂ ਨੂੰ ਟੈਲੈਂਟ ਸ਼ੋਕੇਸ ਕਰਨ ਦਾ ਮੌਕਾ ਦੇ ਰਹੇ ਹੋ।
ਨਹੀਂ ਨਹੀਂ, ਬਿਲਕੁਲ ਸਰ, ਇਹ ਜਿਹੜਾ ਮੰਚ ਹੈ ਬਹੁਤ ਵਧੀਆ ਮੰਚ ਹੈ ਤੇ ਸਾਰਿਆਂ ਨੂੰ ਅੱਗੇ ਵਧਣ ਦਾ ਮੌਕਾ ਮਿਲਿਆ ਤੇ ਅੱਗੇ ਜਾ ਕੇ ਅਸੀਂ ਚਾਹੁੰਦੇ ਹਾਂ ਹੋਰ ਅੱਗੇ ਵਧਣ।
ਜੀ ਜੀ ਜੀ
ਤੁਹਾਡਾ ਬਹੁਤ ਬਹੁਤ ਧੰਨਵਾਦ। Thank you sir.
P B ਬੱਤੀ Nawanshahr ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪੂਰੇ ਪ੍ਰੋਗਰਾਮ ਦਾ ਕਵਰੇਜ ਕੀਤੀ ਹੈ, ਲਾਈਵ ਵੀ ਦਿਖਾਇਆ, ਕਵਰ ਵੀ ਕੀਤਾ। Thank you so much, ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਜੀ।
ਨਹੀਂ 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 ਜੀ, ਸਾਨੂੰ ਸ਼ਰਮਿੰਦਾ ਫੀਲ ਨਾ ਕਰੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਐਮਬੈਰਸਮੈਂਟ ਹੱਥ ਜੋੜ ਕੇ ਨਾ ਕਰੋ, ਕਿਉਂਕਿ ਅਗਰ ਤੁਸੀਂ ਸਾਨੂੰ ਆਪਣਾ ਹੀ ਸਮਝਦੇ ਹੋ, ਇਹ ਪਰਿਵਾਰਕ ਚੈਨਲ ਹੈ, ਤੁਹਾਡਾ ਨਵੇਂ ਸ਼ਹਿਰ ਦਾ ਆਪਣਾ ਚੈਨਲ ਹੈ, ਤਾਂ ਹੱਥ ਜੋੜਨ ਦੀ ਕੋਈ ਜ਼ਰੂਰਤ ਨਹੀਂ। ਹੱਥ ਅਸੀਂ ਜੋੜਦੇ ਹਾਂ ਕਿ ਇਸੇ ਤਰ੍ਹਾਂ ਸਾਡੇ ਨਵਾਂ ਸ਼ਹਿਰ ਦੇ ਟੈਲੈਂਟ ਨੂੰ ਅੱਗੇ ਲੈ ਕੇ ਆਉਂਦੇ ਰਹੋ। ਤੁਸੀਂ ਬਣੇ ਰਹੋ ਪੀਬੀ ਬੱਤੀ ਨਵਾਂ ਸ਼ਹਿਰ ਨਾਲ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਨੂੰ ਦਿਓ ਇਜਾਜ਼ਤ। ਪਰ ਮੈਂ ਇੱਕ ਅਨਾਉਂਸਮੈਂਟ ਕਰਨੀ ਚਾਹੁੰਦਾ, ਬਹੁਤ ਜਲਦੀ ਅਸੀਂ ਵੀ ਸਿੰਗਿੰਗ ਸ਼ੋਅ ਲੈ ਕੇ ਆ ਰਹੇ ਹਾਂ ਪੀਬੀ ਬੱਤੀ ਨਵਾਂ ਸ਼ਹਿਰ ਦੇ ਬੈਨਰ ਦੇ ਹੇਠ, ਜਿਹਦੇ ਵਿੱਚ ਨਵੇਂ ਸ਼ਹਿਰ ਦਾ ਸਿੰਗਰ ਤੁਹਾਨੂੰ ਲੱਭ ਕੇ ਦੇਵਾਂਗੇ, ਜਿਹਦੇ ਵਿੱਚ ਟੈਲੈਂਟ ਹੋਏਗਾ ਔਰ ਜਿਹਦੀ ਗਾਇਕੀ ਤੁਹਾਨੂੰ ਬਲਿਸਫੁਲ ਫੀਲਿੰਗ ਕਰਾ ਦੇਗੀ, ਆਨੰਦਿਤ ਫੀਲ ਕਰਾਏਗੀ। ਬਹੁਤ ਬਹੁਤ ਸ਼ੁਕਰੀਆ।